ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਬੱਚੇ ਦੀ ਆਪਾਂ ਇਹ ਬਾਹਾਂ ਤਿਆਰ ਕੀਤੀਆਂ ਹੋਈਆਂ ਨੇ। ਫਿਰ ਭੈਣਾਂ ਆਪਾਂ ਨੂੰ ਫੋਨ ਲਾ ਕੇ ਪੁੱਛਦੀਆਂ ਜੀ, ਸਾਨੂੰ ਲਵਾਈ ਤੇ ਕਾਟ ਬਾਰੇ ਦੱਸੋ ਵੀ ਇਹ ਦੋ ਸਾਲ ਦੇ ਬੱਚੇ ਦੀ ਕੋਟੀ ਬਣਾਉਣੀ ਹੈ, ਜਾਕਟ ਬਣਾਉਣੀ ਆ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦੋ ਸਾਲ ਦਾ ਬੱਚਾ ਵਾ ਇਹ। ਇਹ ਨਹੀਂ ਹੈਗਾ ਵੀ ਦੋ ਸਾਲ, ਇਹ ਹੁਣ ਬੱਚੇ ਤੇ ਆਪਾਂ ਡੇਢ ਸਾਲ ਦੀ ਦੀ ਬਣਾਈ ਆ। ਇਹ ਪੂਰਾ ਸੈੱਟ ਜਦੋਂ ਬਣ ਕੇ ਤਿਆਰ ਹੋਇਆ ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਇਹ ਢਾਈ ਤਿੰਨ ਸਾਲ ਤੱਕ ਬੱਚੇ ਦੇ ਆਰਾਮ ਨਾਲ ਆਊਗਾ। ਦੇਖੋ ਜੀ, ਤੁਸੀਂ ਵੀ ਜੇ ਬੱਚੇ ਦੀ ਇਸ ਤਰ੍ਹਾਂ ਬਾਂਹ ਦੀ ਲਵਾਈ ਤੁਹਾਨੂੰ ਆਪਾਂ ਦਿਖਾਉਣੀ ਆ। ਲਓ ਜੀ, ਇਹ ਬਾਂਹ ਦੀ ਲਵਾਈ ਬੱਚੇ ਦੀ ਚੌਦਾਂ ਇੰਚ ਦੀ ਲਵਾਈ ਰੱਖੀ ਆਪਾਂ, ਤੁਹਾਨੂੰ ਫਿਰ ਦਿਖਾ ਦਿੰਦੇ ਹਾਂ। ਲਓ ਜੀ, ਚੌਦਾਂ ਇੰਚ ਦੀ ਆਪਾਂ ਲਵਾਈ ਰੱਖੀ ਹੈ ਬਾਂਹ ਦੀ। ਇੱਥੋਂ ਆਪਾਂ ਪਾ ਲਏ ਸੀਗੇ ਸੋਲਾਂ ਜੋਟੇ ਆਹ ਚੀਜ਼ ਦੇ। ਆਪਾਂ ਬੱਚੇ ਦੋ ਸੋਲਾਂ ਜੋਟੇ ਪਾਤੇ ਤੇ ਕੇਰਾਂ ਆਪਾਂ ਸੋਲਾਂ ਜੋਟਿਆਂ ਤੋਂ ਚਾਰ ਜੋਟੇ ਆਪਾਂ ਵਧਾਤੇ ਸੀ, ਵੀਹ ਜੋਟੇ ਕਰਤੇ ਸੀ ਆਹ ਚੀਜ਼ ਤੇ। ਇੱਥੇ ਦੇਖੋ, ਇਹ ਡੇਢ ਸਾਲ ਤੋਂ ਤਿੰਨ ਸਾਲ ਦੇ ਬੱਚੇ ਦਾ ਪ੍ਰੋਪਰ ਨਾਪ ਆਊਗਾ, ਚੌਦਾਂ ਇੰਚ ਦੀ ਬਾਂਹ ਦੀ ਲਵਾਈ। ਲਓ ਜੀ, ਇਹ ਆਪਾਂ ਇੱਥੋਂ ਪਾ ਲਏ ਸੀਗੇ ਸੋਲਾਂ ਜੋਟੇ, ਪਾ ਲਓ ਤੁਸੀਂ ਸਤਾਰਾਂ ਪਾ ਲਓ, ਆਪਾਂ ਸੋਲਾਂ ਪਾ ਕੇ ਇੱਥੋਂ ਆਪਾਂ ਚਾਰ ਜੋਟੇ ਵਧਾ ਲਏ ਸੀ। ਇਹ ਪ੍ਰੋਪਰ ਆਪਾਂ ਜੋਟੇ ਕੀਤੇ ਹੈਗੇ ਤੀਹ ਜੋਟੇ ਆਹ ਚੀਜ਼ ਤੋਂ। ਇੱਥੋਂ ਆਪਾਂ ਤੀਹ ਜੋਟੇ ਕੀਤੇ ਇਹਦੇ। ਦੇਖੋ ਜੀ, ਇਹ ਆਪਾਂ ਕਰ ਲਏ ਸੀਗੇ ਤੀਹ ਜੋਟੇ। ਦੇਖੋ, ਇਹ ਇੱਥੋਂ ਤੱਕ ਬੱਚੇ ਤੁਸੀਂ ਤੀਹ ਜੋਟੇ ਕਰਨੇ ਆ ਆਹ ਚੀਜ਼ ਦੇ। ਜੇ ਆਪਾਂ ਸਿਆਣੇ ਦੀ, ਜੇ ਸੱਤ ਅੱਠ ਸਾਲ ਦਾ ਬੱਚਾ, ਤੁਸੀਂ ਪੈਂਤੀ ਜੋਟੇ ਤੇਤੀ ਜੋਟੇ ਕਰ ਲਓ, ਉਹ ਤੁਸੀਂ ਸਾਈਜ਼ ਦੇ ਹਿਸਾਬ ਨਾਲ ਕਰਨਾ ਵਾ। ਇਹ ਤੁਸੀਂ ਡੇਢ ਤੋਂ ਤਿੰਨ ਸਾਲ ਦੇ ਬੱਚੇ ਤੱਕ ਤੁਸੀਂ ਮੰਨ ਕੇ ਚੱਲੋ, ਢਾਈ ਸਾਲ ਤੱਕ ਬੱਚੇ ਦੇ ਵੀ ਆਰਾਮ ਨਾਲ ਆਊਗੀ, ਜੇ ਤਿੰਨ ਤੋਂ ਵੀ ਛੋਟਾ ਹੋਵੇ ਤਾਂ। ਇਹ ਆਪਾਂ ਇੱਥੋਂ ਤੋਂ ਲੈ ਕੇ ਆਹ ਚੀਜ਼ ਦੀ ਆਪਾਂ ਲਵਾਈ ਬਾਰਾਂ ਇੰਚ ਤੱਕ ਬਣਾ ਲਈ ਸੀ। ਦੋ ਇੰਚ ਦੀ ਆਪਾਂ ਕਾਟ ਪਾਉਣੀ ਹੁੰਦੀ ਹੈ। ਜਦੋਂ ਇੱਥੋਂ ਬਾਰਾਂ, ਸਾਢੇ ਬਾਰਾਂ ਤੱਕ ਰਹਿ ਗਈ ਇੱਥੋਂ, ਫਿਰ ਆਪਾਂ ਤਿੰਨ ਤਿੰਨ ਚਾਰ ਚਾਰ ਕੁੰਡੇ ਘਟਾਉਂਦੇ ਘਟਾਉਂਦੇ ਫਿਰ ਆਪਾਂ ਇੱਥੋਂ ਤੋਂ ਲੈ ਕੇ ਤੇ ਆਹ ਚੀਜ਼ ਆਪਾਂ ਚੌਦਾਂ ਇੰਚ ਤੱਕ ਆਪਾਂ ਰੱਖ ਲਈ ਆ। ਡੇਢ ਇੰਚ ਤੇ ਦੋ ਇੰਚ ਤੱਕ ਤੁਸੀਂ ਕਾਟ ਪਾਉਣੀ, ਬਹੁਤ ਵਧੀਆ ਕਾਟ ਬਣ ਕੇ ਤਿਆਰ ਹੁੰਦੀ ਆ।
ਇੱਥੇ ਚੌਦਾਂ ਇੰਚ। ਜਦੋਂ ਬਣ ਕੇ ਤਿਆਰ ਹੋ ਗਈ, ਉੱਥੋਂ ਤੱਕ ਆਪਾਂ ਕਾਟ ਪਾਈਏ ਤਿੰਨ ਕੁੰਡੇ, ਚਾਰ ਕੁੰਡੇ, ਤੁਸੀਂ ਹਰ ਵਾਰੀ ਘਟਾਉਂਦੇ ਜਾਓ। ਦੇਖੋ ਜੀ, ਬਾਂਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਬੱਚੇ ਦੀ। ਪੂਰੀ ਕੋਟੀ ਆ ਤੁਹਾਨੂੰ ਬਣੀ ਦਿਖਾਵਾਂਗੇ ਤੁਹਾਨੂੰ ਪਾਚਮ ਵੀ। ਇਹ ਤਿੰਨ ਪਲਾਈ ਬੱਚਿਆਂ ਵਾਲੀ ਪੱਛਮ ਆ, ਇਹ ਬੇਬੀ ਵੂਲ ਆ ਇਹ। ਇੱਕ ਦੂਜਾ ਧਾਗਾ ਸਿੰਗਲ ਹੁੰਦਾ, ਇਹ ਸਪੈਸ਼ਲ ਬੱਚਿਆਂ ਲਈ ਆ। ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਇਹ। ਲਓ ਜੀ, ਇਹਦਾ ਆਪਾਂ ਬਾਹਾਂ ਤਿਆਰ ਕਰ ਲਈਆਂ ਤੇ ਕੋਟੀ ਆਪਾਂ ਤਿਆਰ ਕਰੀ ਜਾਣੀ, ਤੁਹਾਨੂੰ ਉਹ ਵੀ ਦਿਖਾਵਾਂਗੇ ਜਦੋਂ ਬਣ ਕੇ ਤਿਆਰ ਹੋ ਗਈ। ਲਓ ਜੀ, ਇਹ ਆਪਾਂ ਟੋਪੀ ਤਿਆਰ ਕਰ ਲਈ। ਆਪਾਂ ਟੋਪੀ ਦਾ ਵੀ ਤੁਹਾਨੂੰ ਦੱਸਦੀ ਹਾਂ। ਲਓ ਜੀ, ਦੇਖੋ ਜੀ, ਕਿੱਡੀ ਸੋਹਣੀ ਗੋਲ ਟੋਪੀ, ਬਿਲਕੁਲ ਰੈਡੀਮੇਡ ਵਰਗੀ ਟੋਪੀ ਆਪਾਂ ਬਣਾ ਕੇ ਤਿਆਰ ਕਰ ਲਈ। ਦੇਖੋ ਜੀ, ਇਹ ਆਪਾਂ ਬਿਲਕੁਲ ਗੋਲ ਟੋਪੀ ਬਣਾਈ ਆ। ਇਹਦੀ ਕਾਟ ਆਪਾਂ ਇੱਥੋਂ ਚਾਲੀ ਜੋਟੇ ਪਾ ਲਏ ਸੀ ਆਹ ਚੀਜ਼ ਦੇ, ਆਹ ਚੀਜ਼ ਦੇ ਚਾਲੀ ਜੋਟੇ ਪਾ ਲਏ ਸੀਗੇ, ਕਿਉਂਕਿ ਪੱਛਮ ਥੋੜ੍ਹੀ ਜਿਹੀ ਮੋਟੀ ਸੀਗੀ। ਚਾਲੀ ਜੋਟੇ ਬੱਚੇ ਦੇ ਬਹੁਤ ਆ, ਦੋ ਢਾਈ ਸਾਲ ਦੇ ਬੱਚੇ ਦੀ। ਅੱਜ ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਇਹ ਕਟਾਈ ਤੁਹਾਨੂੰ ਦੱਸਦੇ ਆ, ਜਿੱਦਾਂ ਤਾਂ ਵੀ ਆਪਾਂ ਵੀ ਅੱਗੇ ਤਾਂ ਆਪਾਂ ਜਿਵੇਂ ਨੌ ਨੌ ਕੁੰਡੇ ਛੱਡ ਕੇ ਤਿੰਨਾਂ ਤੋਂ ਇੱਕ ਕਰੀ ਜਾਂਦੇ ਸੀਗੇ ਨਾ, ਤੁਸੀਂ ਪਹਿਲਾਂ ਦੇਖਿਆ ਆਪਾਂ ਬਣਾਉਂਦੇ ਸੀਗੇ, ਹੁਣ ਵੀ ਭੈਣਾਂ ਬਣਾਉਂਦੀਆਂ, ਪਰ ਆਪਣਾ ਬਣਾਉਣ ਦਾ ਤਰੀਕਾ ਅਲੱਗ ਆ। ਮੈਂ ਜੀ ਜੈਂਟਸ ਬਣਾਵਾਂ, ਲੇਡੀਜ਼ ਬਣਾਵਾਂ, ਕੋਈ ਵੀ ਟੋਪੀ ਬਣਾਵਾਂ, ਜੂੜੇ ਵਾਲੀ ਟੋਪੀ ਵੀ, ਮੈਂ ਕਾਟ ਉਹਨਾਂ 'ਚ ਹਮੇਸ਼ਾ ਇਸ ਤਰ੍ਹਾਂ ਪਾਉਣੀ ਹੁੰਦੀ ਹਾਂ। ਕੋਈ ਗੱਲ ਨਹੀਂ, ਜਿੱਦਣ ਆਪਾਂ ਕਦੋਂ ਬਣਾਈ ਤਾਂ ਤੁਹਾਨੂੰ ਦਿਖਾਵਾਂਗੇ। ਦੇਖੋ, ਜਿਹਦੇ ਵਿੱਚ ਕੋਈ ਨੌ ਕੁੰਡੇ, ਚਾਰਾਂ ਕੁੰਡਿਆਂ 'ਤੇ ਕੋਈ ਕਾਟ ਨਹੀਂ ਪਈ ਹੈਗੀ, ਬਿਲਕੁਲ ਗੋਲ ਬਣਾਈ ਆ। ਇਹ ਆਪਾਂ ਪਿਛਲੀ ਸਿਲਾਈ ਚੋਂ ਅੱਠ ਕੁੰਡੇ ਛੱਡ ਛੱਡ ਕੇ, ਸੱਤ ਛੇ ਛੱਡ ਛੱਡ ਕੇ ਅਤੇ ਦੋ ਦੋ ਕਢਾਈ ਗਏ ਅਤੇ ਬਹੁਤ ਸੋਹਣੀ ਗੋਲ ਬਣਦੀ ਆ। ਨਾਲੇ ਗਿਣਤੀਆਂ ਮਿਣਤੀਆਂ ਆਪਾਂ ਨੂੰ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਵਧੀਆ ਪ੍ਰੋਪਰ ਬਣ ਕੇ ਤਿਆਰ ਹੁੰਦੀ ਆ। ਇਹ ਵੀ ਆਪਾਂ ਢਾਈ ਤਿੰਨ ਸਾਲ ਲਈ, ਡੇਢ ਸਾਲ ਤੱਕ ਬੱਚੇ ਦੇ ਦੀ ਲਵਾਈ ਆਪਾਂ ਤੁਹਾਨੂੰ ਦੱਸਦੇ ਹਾਂ ਕਿੰਨੀ ਬਣੀ ਆ। ਦੇਖੋ ਜੀ, ਪੂਰੀ ਸੱਤ ਇੰਚ ਦੀ ਤਿਆਰ ਹੈ, ਸੱਤ ਇੰਚ ਦੀ ਤਿਆਰ ਬਣ ਕੇ ਤਿਆਰ ਹੋਈ ਆ। ਲਓ ਜੀ, ਸੱਤ ਹੀ ਆਹ ਚੀਜ਼ ਤੋਂ ਆ ਗਈ, ਸੱਤ ਲਵਾਈ, ਸੱਤ ਚੜਾਈ। ਲਓ ਜੀ, ਕਿਉਂਕਿ ਇੱਥੇ ਆਪਾਂ ਜੋਟੇ ਪਾਏ ਹੈਗੇ ਆ, ਚਾਲੀ ਜੋਟੇ ਪਾਏ ਆ ਅਤੇ ਲਵਾਈ ਆਪਾਂ ਇੱਥੋਂ ਸੱਤ ਤੱਕ ਰੱਖਦੇ। ਦੇਖੋ ਜੀ, ਇਹ ਸੈੱਟ ਬਣ ਕੇ ਤਿਆਰ। ਤੁਹਾਨੂੰ ਵੀ ਇੱਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ। ਇਹ ਕਲਰ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਵਾ। ਜਿੱਦਾਂ ਆਪਾਂ ਚਿੱਟੀ ਕੋਟੀ ਤੁਹਾਨੂੰ ਦਿਖਾਈ ਸੀ, ਆਪਾਂ ਕੁਰੀਅਰ ਕਰਵਾਈਆਂ, ਉਹਦੇ ਵਿੱਚ ਇਹ ਕਲਰ ਆ।
ਇਹ ਕਲਰ ਬਣ ਕੇ ਤਿਆਰ ਹੋਇਆ ਬਹੁਤ ਸੋਹਣਾ। ਅਤੇ ਆਪਾਂ ਇਹ ਬਣਾਵਾਂਗੇ ਕੋਟੀ ਆਪਾਂ ਕਾਲਰ ਵਾਲੀ, ਅਤੇ ਤੁਹਾਨੂੰ ਬੱਚਿਆਂ ਦੇ ਕਾਲਰਾਂ ਦੇ ਵੀ ਦੱਸਾਂਗੇ ਆਪਾਂ। ਕਾਲਰਾਂ ਬਾਰੇ ਵੀ ਦੱਸਾਂਗੇ, ਬੱਚੇ ਦੇ ਆਪਾਂ ਕਾਲਰ ਕਿਵੇਂ ਚੱਕਾਂਗੇ ਅਤੇ ਕਿਵੇਂ ਬਟਨ ਪੱਟੀ ਬਣਾਵਾਂਗੇ। ਮੈਂ ਕਿਹਾ ਜੀ ਚਲੋ ਜੀ ਭੈਣਾਂ ਨੂੰ ਦਿਖਾਵਾਂ ਹੁਣ। ਲਓ ਜੀ, ਬਾਹਾਂ ਤਿਆਰ ਹੋ ਗਈਆਂ, ਇਹ ਟੋਪੀ ਤਿਆਰ ਹੋ ਗਈ, ਇੰਨੀਆਂ ਚੀਜ਼ਾਂ ਤਿਆਰ ਹੋ ਗਈਆਂ। ਸ਼ਾਮ ਤੱਕ ਆਪਾਂ ਸਾਰਾ ਸੈੱਟ ਤਿਆਰ ਕਰ ਦਾਂਗੇ। ਕੋਸ਼ਿਸ਼ ਕਰਾਂਗੇ ਸਵੇਰੇ ਆਪਾਂ ਤੁਹਾਨੂੰ ਸਾਰਾ ਦਿਖਾਉਣ ਦੀ, ਕਿਉਂਕਿ ਦੋ ਸੈੱਟ ਆਪਾਂ ਦੇਣੇ ਆ। ਦੋਨੇ ਇਕੱਠੇ ਵੀਡੀਓ ਜਦੋਂ ਬਣ ਕੇ ਦੋਨੇ ਤਿਆਰ ਹੋ ਗਏ, ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਪਰ ਆਪਾਂ ਇਹ ਤੁਹਾਨੂੰ ਦਿਖਾਵਾਂਗੇ, ਕਾਲਰ ਲਾਵਾਂਗੇ ਆਪਾਂ ਨੂੰ ਗਲੇ 'ਤੇ, ਅਤੇ ਤੁਹਾਨੂੰ ਇਹ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਦੇਖੋ ਜੀ, ਇੱਥੇ ਆਪਾਂ ਪੁੱਠੇ ਪਾ ਲਏ ਸੀਗੀਆਂ। ਦੇਖੋ, ਆਹ ਛੇ ਸਲਾਈਆਂ ਆਪਾਂ ਇੱਥੇ ਪੁੱਠੀਆਂ ਪਾ ਲਈਆਂ ਇੱਥੋਂ ਤੋਂ, ਆਹ ਸਲਾਈਆਂ ਛੇ ਆਪਾਂ ਪੁੱਠੀਆਂ ਪਾ ਲਈਆਂ। ਫਿਰ ਆਪਾਂ ਸਿੱਧਾ ਹੀ ਕਰਤਾ ਸੀਗਾ, ਕਿਉਂਕਿ ਸਾਰਾ ਸੈੱਟ ਹੀ ਆਪਾਂ ਸਿੱਧਾ ਬਣਾਇਆ ਨਾ, ਇਹਦੇ ਵਿੱਚ ਡਿਜ਼ਾਈਨ ਵਗੈਰਾ ਨਹੀਂ ਪੈਂਦਾ ਗਾ। ਅਤੇ ਉਹਨਾਂ ਨੇ ਕਿਹਾ ਸੀ ਵੀ ਵੀ ਤੁਸੀਂ ਪਲੇਨ ਬਣਾਉਣਾ ਵਾ, ਕਲਰ ਨਾ ਪਾਇਓ। ਉਹਨਾਂ ਦੋ ਸੈੱਟ ਆ, ਪਰ ਇੱਕ ਆਪਾਂ ਆਪਦੇ ਕੋਲ ਡਿਜ਼ਾਈਨ ਬਣਾ ਤਾ ਅਤੇ ਇਹ ਆਪਾਂ ਸਾਫ਼ ਕਰਤੇ। ਇਹਦੇ ਵਿੱਚ ਜੇ ਤਾਂ ਆਪਾਂ ਡਿਜ਼ਾਈਨ ਪਾਉਂਦੇ ਕੋਈ ਦੋ ਵੀ ਦੋ ਕਲਰ ਦੇ ਵਿੱਚ ਆਪਾਂ ਡਿਜ਼ਾਈਨ ਕਰ ਦਿੰਦੇ, ਪਰ ਆਪਾਂ ਤੋਂ ਇੱਕ ਕਲਰ ਦੀ ਡਿਮਾਂਡ ਸੀਗੀ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਰਡਰ ਬੁੱਕ ਕਰਵਾ ਸਕਦੇ ਆ। ਚਲੋ ਜੀ ਠੀਕ ਆ, ਬਣ ਬਣੇ ਰਹੋ ਵੀਡੀਓ ਨਾਲ, ਫਿਰ ਆਪਾਂ ਨਵੀਂ ਵੀਡੀਓ ਲੈ ਕੇ ਆਉਣੀ ਆ।